ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਗੱਲ ਕਰੀਏ ਧਾਮੀ ਸਾਹਿਬ ਨੂੰ ਮਨਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਉਹਨਾਂ ਦੇ ਬਾਰੇ। ਕਹਿੰਦੇ ਇਹਨਾਂ ਨੂੰ ਕੋਸ਼ਿਸ਼ਾਂ ਤਾਂ ਮਨਾਉਣ ਦੀਆਂ ਹੋ ਰਹੀਆਂ ਨੇ, ਪਰ ਇਹਨਾਂ ਕੋਸ਼ਿਸ਼ਾਂ ਨੂੰ ਸ਼ਾਇਦ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ ਜੀ।
ਪ੍ਰਵੀਨ ਜੀ, ਅੰਤਰਿਮ ਕਮੇਟੀ ਦੀ ਬੈਠਕ ਹੋ ਗਈ, ਧਾਮੀ ਸਾਹਿਬ ਦਾ ਅਸਤੀਫਾ ਮਤਲਬ ਨਾ ਨਾ ਮਨਜ਼ੂਰ ਕੀਤਾ ਨਾ ਮਨਜ਼ੂਰ ਕੀਤਾ ਤੇ ਉਹਨੂੰ ਹੋਲਡ ਤੇ ਪਾ ਲਿਆ ਤੇ ਜਥੇਦਾਰ ਸਾਹਿਬ ਕੋਲ ਜਾ ਆਏ ਹੈ ਨਾ, ਤੇ ਉਧਰ ਧਾਮੀ ਸਾਹਿਬ ਨੂੰ ਅਪੀਲਾਂ ਜਾਰੀ ਨੇ, ਬੰਦੇ ਭੇਜੇ ਜਾ ਰਹੇ ਨੇ, ਮਨਾਇਆ ਜਾ ਰਿਹਾ, ਪਰ ਧਾਮੀ ਸਾਹਿਬ ਹੁਣ ਅੜੇ ਨੇ ਕਿ ਹੁਣ ਮੈਂ ਵਾਪਸ ਨਹੀਂ ਪਰਤਣਾ। ਉਹਨਾਂ ਨੂੰ ਕਈ ਫਾਰਮੂਲੇ ਦਿੱਤੇ, ਇੱਥੋਂ ਤੱਕ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਹੁਣ ਤਾਂ ਅਪੀਲ ਕਰਤੀ ਕਿ ਧਾਮੀ ਸਾਹਿਬ ਮੁੜ ਆਓ, ਤੁਸੀਂ ਸੰਭਾਲੋ।
ਹੂੰ
ਜਿਹੜੇ ਅਕਾਲੀ ਦਲ ਬਾਦਲ ਤੇ ਦੇ ਉਲਟ ਖੜੇ ਨੇ ਉਹ ਵੀ ਕਹਿ ਰਹੇ ਨੇ ਧਾਮੀ ਸਾਹਿਬ ਤੁਸੀਂ ਆ ਜਾਓ, ਤੁਹਾਡੇ ਤੋਂ ਬਿਹਤਰ ਹੋਰ ਕੋਈ ਨਹੀਂਗਾ।
ਹੂੰ ਹੂੰ
ਪਰ ਜਿਹੜਾ ਸਵਾਲ ਇਹ ਆ ਰਿਹਾ ਕਿ ਵੀ ਧਾਮੀ ਸਾਹਿਬ ਨੂੰ ਆ ਕੇ ਸੱਤ ਮੈਂਬਰੀ ਕਮੇਟੀ ਚ ਅਗਵਾਈ ਕਰਕੇ ਆਪਣਾ ਬਣਦਾ ਰੋਲ ਨਿਭਾਉਣਾ ਚਾਹੀਦਾ ਹੈ, ਹੈ ਨਾ, ਧਾਮੀ ਸਾਹਿਬ ਨੂੰ ਜਿਹੜੇ ਸਿਧਾਂਤਾਂ ਲਈ ਜਾਣੇ ਜਾਂਦੇ ਨੇ ਉਹਦੇ ਤੇ ਪਹਿਰਾ ਦੇਣਾ ਚਾਹੀਦਾ ਹੈ। ਜੇ ਧਾਮੀ ਸਾਹਿਬ ਆਪਣੇ ਦਮ ਦੇ ਉੱਤੇ ਮਤਲਬ ਕਿ ਬਿਲਕੁਲ ਉਹ ਬਤੌਰ ਸ਼ਖਸੀਅਤ ਬੜੇ ਸਪਸ਼ਟਵਾਦੀ, ਬੜੇ ਇਮਾਨਦਾਰ, ਬੜੇ ਨਿਮਰ ਹੋ ਕੇ ਵਿਚਰਨ ਵਾਲੇ ਮੰਨੇ ਜਾਂਦੇ ਨੇ, ਪਰ ਜਿਹੜੇ ਧਾਮੀ ਸਾਹਿਬ ਜੇਕਰ ਇੰਨਾ ਦਮ ਰੱਖਦੇ ਹੁੰਦੇ ਕਿ ਉਹ ਫੈਸਲੇ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਇੰਜ ਲੈ ਲੈ ਲੈਂਦੇ ਜਾਂ ਹੁਣ ਲੈਣ ਦੀ ਆਸ ਨਾਲ ਉਹਨਾਂ ਨੂੰ ਬੁਲਾਇਆ ਜਾ ਰਿਹਾ, ਫਿਰ ਉਹ ਜਾਂਦੇ ਹੀ ਕਿਉਂ?
ਹੂੰ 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 ਸਹੀ ਹੈ, ਜੀ ਜੀ
ਫਿਰ ਉਹ ਕਰ ਲੈਂਦੇ ਨਾ, ਉਹਨਾਂ ਕੋਲ ਇੰਨਾ ਮੌਕਾ ਰਿਹਾ। ਫਿਰ ਉਹਨਾਂ ਨੇ ਢਾਈ ਮਹੀਨੇ ਬਾਅਦ ਹੀ ਕਿਉਂ ਸੱਤ ਮੈਂਬਰੀ ਕਮੇਟੀ ਦੀ ਬੈਠਕ ਬੁਲਾਈ ਸੀ? ਤੇ ਹੁਣ ਜਿਹੜੇ ਫਾਰਮੂਲੇ ਤੇ ਲਿਆਂਦਾ ਜਾ ਰਿਹਾ ਕਿ ਧਾਮੀ ਸਾਹਿਬ ਤੁਸੀਂ ਪ੍ਰਧਾਨਗੀ ਸਾਂਭ ਲਓ, ਸੱਤ ਮੈਂਬਰੀ ਨਾ ਸਾਂਭੋ, ਸੱਤ ਮੈਂਬਰੀ ਦੀ ਮੁਖੀ ਦੀ ਕੁਰਸੀ ਤਾਂ ਮਿਲੀ ਉਹ ਤਾਂ ਸੀ ਕਿ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਸੀ।
ਤਾਂ ਸੀ।
ਸੋ ਹੁਣ ਧਾਮੀ ਸਾਹਿਬ ਪਰਤਣਗੇ ਜਾਂ ਨਹੀਂ ਪਰਤਣਗੇ ਇਹ ਤਾਂ ਉਮੀਦ ਬਿਲਕੁਲ ਕਾਫੀ ਘੱਟ ਹੈ ਕਿ ਉਹ ਪਰਤਣਗੇ, ਪਰ ਜਥੇਦਾਰ ਸਾਹਿਬ ਚਲੇ ਜਾਣਗੇ, ਇਹ ਸਵਾਲ ਵੱਡਾ ਹੋ ਗਿਆ, ਕਿਉਂਕਿ ਲੈ ਦੇ ਕੇ ਸਾਰਾ ਕੁਝ ਹੁਣ ਜਥੇਦਾਰ ਸਾਹਿਬ ਤੇ ਹੈ ਕਿ ਉਹ ਦਮ ਦਿਖਾਉਣਗੇ, ਉਹ ਕੋਈ ਸਟੈਂਡ ਲੈਣਗੇ, ਉਹ ਕੋਈ ਦੋ ਤਰੀਕ ਵਾਲੇ ਫੈਸਲਿਆਂ ਤੇ ਪਹਿਰਾ ਦਿੰਦਿਆਂ ਹੋਇਆਂ ਅੰਤਰਿਮ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਨੂੰ, ਹੈ ਨਾ, ਜਾਂ ਤਿੰਨ ਮੈਂਬਰੀ ਕਮੇਟੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਮਤਲਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਅਗਵਾਈ 'ਚ ਪੰਜ ਸਿੰਘ ਸਾਹਿਬਾਨਾਂ ਨੇ ਦੋ ਤਰੀਕ ਨੂੰ ਜਿਹੜੇ ਫੈਸਲੇ ਸੁਣਾਏ ਸੀ ਉਹ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮੇ ਸੀ।
ਹੂੰ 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 ਲੈਣਗੇ, ਜੀ ਹਾਂਜੀ
ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੜਿਆ ਗਿਆ ਹੁਕਮਨਾਮਾ ਸੀ। ਉਹ ਕੋਈ ਮਤਲਬ ਸੇਬਾਂ ਦੀ ਰੇਹੜੀ ਨਹੀਂ ਸੀ ਕਿ ਤੁਹਾਨੂੰ ਜਿਹੜਾ ਜਿਹੜਾ ਸੇਬ ਪਸੰਦ ਆ ਉਹ ਅਸੀਂ ਚੱਕ ਲਿਆ, ਬਾਕੀ ਅਸੀਂ ਨਹੀਂ ਖਰੀਦਣੇ।
ਹੂੰ ਹੂੰ ਹੂੰ
ਮਤਲਬ ਅਕਾਲੀ ਦਲ ਨੇ ਪਿਕ ਐਂਡ ਚੂਜ਼ ਵਾਲੀ ਨੀਤੀ ਅਪਣਾਈ ਕਿ ਜਿਹੜਾ ਸਾਨੂੰ ਫਿੱਟ ਬੈਠਦਾ ਆਹ ਅਸੀਂ ਮਨਜ਼ੂਰ ਕਰਾਂਗੇ ਜੀ, ਆਹ ਅਸੀਂ ਮਨਜ਼ੂਰ ਨਹੀਂ ਕਰਾਂਗੇ।
ਹੂੰ
ਹਾਂ, ਆਹ ਸਾਨੂੰ ਮਨਜ਼ੂਰ ਹੈ ਜੀ ਸੇਵਾ ਕਰਨੀ, ਆਹ ਸੱਤ ਮੈਂਬਰੀ ਕਮੇਟੀ ਸਾਨੂੰ ਮਨਜ਼ੂਰ ਨਹੀਂ। ਉਹ ਵੀ ਉਸੇ ਥਾਂ ਤੋਂ ਉਸੇ ਤਰੀਕ ਨੂੰ ਉਸੇ ਸਮੇਂ ਉਸੇ ਰੂਪ ਚ ਬਣਾਈ ਗਈ ਹੈ।
ਹੂੰ
ਸੋ ਇਸ ਲਈ ਅਕਾਲੀ ਦਲ ਨੇ ਤਾਂ ਜਮਾਂ ਹੀ ਮਤਲਬ ਸਿਰਾ ਲਾਤਾ। ਸ਼੍ਰੋਮਣੀ ਕਮੇਟੀ ਜਿਹੜੀ ਜਥੇਦਾਰ ਸਾਹਿਬ ਨੂੰ ਇਹ ਕਹਿਣ ਚਲੀ ਗਈ ਹੈ ਕਿ ਤੁਹਾਡਾ ਅਧਿਕਾਰ ਖੇਤਰ ਨੀਗਾ ਜੀ, ਤੁਹਾਡਾ ਅਧਿਕਾਰ ਖੇਤਰ ਆ, ਇਹ ਤੁਹਾਨੂੰ ਸਮਝਾਉਣਾ ਆ ਅਸੀਂ, ਮਤਲਬ ਉਹ ਸਮਝਾਉਣਾ ਹੈ ਕਿ ਧਮਕਾਉਣਾ, ਉਹ ਡਰਾਉਣਾ, ਕੀ ਪ੍ਰਕਿਰਿਆ ਉਹ।
ਹੂੰ ਹੂੰ
ਤੇ ਗਿਆਨੀ ਰਘਬੀਰ ਸਿੰਘ ਦਾ ਇਹ ਕਹਿਣਾ ਕਿ ਵੀ ਮੈਂ ਤਾਂ ਸਮਝਦਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਪੂਰੀ ਲੋਕਾਈ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਿੱਖ ਭਾਈਚਾਰਾ ਵੱਸਦਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀਆਂ ਧਿਰਾਂ ਨੇ ਉਹਨਾਂ ਤੇ ਲਾਗੂ ਹੁੰਦਾ, ਮੈਨੂੰ ਤਾਂ ਹੁਣ ਪਤਾ ਲੱਗਾ ਕਿ ਇਹ ਤਾਂ ਚਾਰ ਦੀਵਾਰੀ 'ਚ ਹੈ।
ਹੂੰ ਹੂੰ
ਹੁਣ ਇਸ ਨੂੰ ਵੱਡੇ ਤੰਜ ਵਜੋਂ ਦੇਖ ਰਹੇ ਨੇ ਲੋਕ।
ਜੀ ਜੀ।
ਲੋਕ ਕਹਿੰਦੇ ਕਿ ਬਹੁਤ ਵੱਡਾ ਤੰਜ ਕੱਸਿਆ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਪਰ ਮੈਂ ਇਹਦੇ ਵਿੱਚੋਂ ਤੰਜ ਦੇ ਨਾਲ ਨਾਲ ਉਹਨਾਂ ਦੀ ਬੇਬਸੀ ਵੀ ਦੇਖ ਰਿਹਾ
ਹੂੰ।
ਕਿ ਉਹਨਾਂ ਦੀ ਬੇਬਸੀ ਵੀ ਝਲਕਦੀ ਹੈ ਕਿ ਕੀ ਉਹ ਕੁਝ ਹੁਣ ਕਰਨ ਦੀ ਸਥਿਤੀ 'ਚ ਨਹੀਂ ਹੈਗੀ, ਕਿ ਉਹ ਅਸਤੀਫਾ ਦੇ ਕੇ ਲਾਂਭੇ ਹੋਣਗੇ ਜਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਰੁਤਬੇ ਨੂੰ ਜਿਹੜਾ ਦੋ ਤਰੀਕ ਨੂੰ ਬਹਾਲ ਹੁੰਦਾ ਨਜ਼ਰ ਆ ਰਿਹਾ ਸੀ, ਉਹ ਉਸ ਦੀ ਬਹਾਲਤਾ ਦੇ ਲਈ ਫਿਰ ਕੋਈ ਸਖਤ ਫੈਸਲਾ ਲੈਣਗੇ। ਇਹ ਦੇਖਣ ਵਾਲੀ ਗੱਲ ਹੈ। ਪ੍ਰੀਖਿਆ ਦੀ ਘੜੀ ਜੇ ਧਾਮੀ ਹੋਰਾਂ ਦੀ, ਉਹਦੇ ਨਾਲੋਂ ਵੱਡੀ ਪ੍ਰੀਖਿਆ ਦੀ ਘੜੀ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ।
ਜੀ ਬਿਲਕੁਲ ਬਿਲਕੁਲ।